ਬਹੁਤ ਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਗੁਰਦਾਸਪੁਰ ਦੇ ਫਤਿਹਗੜ੍ਹ ਚੂੜੀਆਂ ਤੋਂ। ਫਤਿਹਗੜ੍ਹ ਚੂੜੀਆਂ ਦੇ ਵਾਰਡ ਨੰਬਰ ਦੋ ਕ੍ਰਿਸਚਨ ਮੁਹੱਲੇ ਵਿਖੇ ਗਰੀਬ ਪਰਿਵਾਰ ਦੇ ਘਰ ਦੇ ਕਮਰੇ ਨੂੰ ਅਚਾਨਕ ਹੀ ਅੱਗ ਲ- ਲੱਗ ਕੇ ਅੰਦਰ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਦੱਸਿਆ ਜਾ ਰਿਹਾ ਹੈ ਕਿ ਮੁਹੱਲਾ ਨਿਵਾਸੀਆਂ ਨੇ ਬਹੁਤ ਮੁਸ਼ੱਕਤ ਨਾਲ ਅੱਗ ਤੇ ਕਾਬੂ ਪਾਇਆ। ਇਸ ਸੰਬੰਧੀ ਘਰ ਦੇ ਮਾਲਿਕ ਧਰਮਪਾਲ ਅਤੇ ਉਸਦੀ ਪਤਨੀ ਨੇ ਬਹੁਤ ਦੁਖੀ ਹਿਰਦੇ ਨਾਲ ਦੱਸਿਆ ਕਿ ਉਹ ਦੁਪਹਿਰ ਦੇ ਸਮੇਂ ਆਪਣੇ ਘਰ ਦੇ ਬਾਹਰ ਬੈਠੇ ਸਨ ਕਿ ਉਹਨਾਂ ਦੇ ਗੁਆਂਢੀਆਂ ਨੇ ਰੌਲਾ ਪਾਇਆ ਕਿ ਉਹਨਾਂ ਦੇ ਉੱਪਰ ਵਾਲੇ ਕਮਰੇ ਵਿੱਚੋਂ ਧੂੰਆਂ ਨਿਕਲ ਰਿਹਾ ਹੈ ਅਤੇ ਜਦੋਂ ਉਹਨਾਂ ਨੇ ਜਲਦੀ ਜਾ ਕੇ ਉੱਪਰ ਦੇਖਿਆ ਤਾਂ ਉਹਨਾਂ ਦੇ ਕਮਰੇ 'ਚ ਪੂਰੀ ਤਰ੍ਹਾਂ ਅੱਗ ਲੱਗ ਚੁੱਕੀ ਸੀ ਅਤੇ ਅੰਦਰ ਪਿਆ ਸਾਰਾ ਸਮਾਨ ਅੱਗ ਦੀ ਲਪੇਟ 'ਚ ਆ ਕੇ ਸੜ ਕੇ ਸੁਆਹ ਹੋ ਕੇ ਚੁੱਕਿਆ ਸੀ, ਜਿਸ ਨੂੰ ਮੁਹੱਲਾ ਵਾਸੀਆਂ ਨੇ ਬੜੀ ਮੁਸ਼ਕਲ ਨਾਲ ਪਾਣੀ ਪਾ ਪਾ ਕੇ ਅੱਗ ਨੂੰ ਬੁਝਾਇਆ। ਉਹਨਾਂ ਦੱਸਿਆ ਕਿ ਉਹਨਾਂ ਦੀ ਬੇਟੀ ਦੇ ਵਿਆਹ ਵਾਲਾ ਸਾਰਾ ਸਮਾਨ ਅੰਦਰ ਪਿਆ ਸੀ, ਉਹ ਵੀ ਸਾਰਾ ਸੜ ਕੇ ਨੁਕਸਾਨਿਆ ਗਿਆ ਹੈ। ਉਹਨਾਂ ਨੇ ਹੁਣ ਪ੍ਰਸ਼ਾਸਨ ਦੇ ਕੋਲੋਂ ਮਦਦ ਦੀ ਗੁਹਾਰ ਲਗਾਈ ਹੈ।
ਚਲੋ ਹਾਂਜੀ ਧਰਮਪਾਲ ਜੀ, ਕੀ ਗੱਲ ਹੋਈ, ਕਿਸ ਤਰ੍ਹਾਂ ਇਹ ਅੱਗ ਲੱਗੀ?
ਉਹ ਉਹ ਇਹੀ ਤੇ ਜੀ ਥੱਲੇ ਬੈਠੇ ਹਾਂ, ਸਾਨੂੰ ਤੇ ਕੋਈ ਸਮਝ ਨਹੀਂ ਲੱਗੀ ਕੋਈ ਕੀ ਬਣ ਗਿਆ ਥਾ ਉੱਤੇ, ਤੇ ਦੁਨੀਆ ਆਣ ਕੇ ਤੇ ਮੁੰਡਿਆਂ ਨੇ ਆਣ ਕੇ ਤੇ ਫਟਾਫਟ ਤੇ ਬ- ਉਹਨਾਂ ਨੂੰ ਉਹਨਾਂ ਵਿਚਾਰਿਆਂ ਬ- ਬਹੁਤ ਆ ਥੋੜਾ ਇਨਵੇਟਰ ਨੇ ਬਹੁਤ ਨੁਕਸਾਨ ਕਰਨਾ ਸੀ ਸਾਡਾ, ਤੇ ਉਹ ਇਨਵੇਟਰ ਉਹਨਾਂ ਬਚਾ ਕੇ ਬਚਾ ਲਿਆ ਤੇ ਅੱਗ ਮੱਚ ਗਈ ਥੱਲੇ ਉੱਤੇ, ਤੇ ਇਨਵੇਟਰ ਇੱਕ ਸਾਈਡ ਤੇ ਹੀ ਉਹਨਾਂ ਖ- ਮਤਲਬ ਖਿੱਚ ਲਿਆ।
ਅਸੀਂ ਤੇ ਰੌਲਾ ਪਾਇਆ ਲੋਕਾਂ ਨੂੰ।
ਪਤਾ ਲੱਗਾ ਵੀ ਕਿਸ ਤਰ੍ਹਾਂ ਅੱਗ ਲੱਗੀ?
ਤੇ ਪਤਾ ਹੀ ਨਹੀਂ ਲੱਗਾ ਜੀ ਕਿਸ ਤਰ੍ਹਾਂ ਅੱਗ ਲੱਗ ਗਈ ਆ।
ਸਾਨੂੰ ਲੋਕਾਂ ਨੇ ਦੱਸਿਆ ਬਾਹਰੋਂ।
ਸਾਨੂੰ ਲੋਕਾਂ ਨੇ ਦੱਸਿਆ ਜੀ।
ਤੇ ਕਿ ਕਿੰਨੇ ਕਿਹੜੇ ਲੋਕਾਂ ਨੇ, ਗੁਆਂਢ ਵਾਲਿਆਂ ਨੂੰ?
ਆ ਆ ਗਵਾਂਢ ਗਵਾਂਢੋਂ ਆਉਂਦੇ ਸੀ ਬਾ ਕੁੜੀਆਂ ਦੋ ਗਲੀ ਚੋਂ।
ਤੇ ਅ, ਤੁਸੀਂ ਤਾਂ ਨੀਚੇ ਬੈਠੇ ਤੇ ਛੱਤ ਤੇ ਫਿਰ ਜਦੋਂ ਅੱਗ ਲੱਗੀ ਕਿਸ ਤਰ੍ਹਾਂ ਪਤਾ ਲੱਗਾ ਵੀ ਅੱਗ ਲੱਗੀ ਹੈ?
ਉਹ ਧੂੰਆਂ ਨਿਕਲਿਆ ਨਾ ਜੀ, ਆਂਦੀ ਆ ਬੂਹੇ ਰਾਹ ਉੱਤੋਂ ਦੀ ਧੂੰਆਂ ਬ- ਬੂਹੇ ਰਾਹ ਨਿਕਲਿਆ, ਤੇ ਲੋਕੀ ਕਹਿੰਦੇ ਵੀ ਉੱਤੇ ਤੇ ਅੱਗ ਤੁਹਾਡੇ ਲੱਗੀ ਆ। ਤੇ ਮੈਂ ਇਹੀ ਸੋਚਿਆ ਵੀ ਨਹੀਂ ਨਹੀਂ ਉਦਾਂ ਹੀ ਕਿਸੇ ਨੇ ਉਹ ਕੋ ਨਾ ਲੀੜੇ ਲਾੜੇ ਕੋ ਸਾੜੇ ਹੋਣੇ ਆ, ਤੇ ਉਹ ਪਤਾ ਲੱਗਾ ਤੇ ਉਧਰੋਂ ਫਿਰ ਗਾ- ਦੇਹ ਤੇਰੇ ਦੀ ਮੁੰਡੇ ਆ ਗਏ ਭੱਜ ਕੇ ਨੱਠੇ ਨੱਠੇ। ਉਹ ਸਮ ਉਹਨਾਂ ਸਾਰਿਆਂ ਨਹੀਂ ਤੇ ਇਨਵੇਟਰ ਦਾ ਨੁਕਸਾਨ ਬੜਾ ਕਰਨਾ ਸੀ ਜੀ ਉਹਨੇ ਬੱਤੀ ਨੇ।
ਹੁਣ ਕਿੰਨਾ ਕੁ ਨੁਕਸਾਨ ਹੋਇਆ?
ਉਹਨਾਂ ਨੇ ਸਾਰਾ ਸਾਰਾ ਕੁੜੀ ਦਾ ਕੱਪੜੇ ਪੇਟੀ ਭਰੀ ਦਾਜ ਹੀ ਕੁੜੀ ਦਾ ਭਲੇ ਦੇਣਾ ਸੀ ਵਿਚਾਰੀ ਦਾ, ਉਹ ਸਾਰਾ ਹੀ ਉਹ ਰਜ਼ਾਈਆਂ ਰਜੂਈਆਂ ਸੜ ਗਈਆਂ।
ਸਾਡਾ ਬਹੁਤ ਨੁਕਸਾਨ ਹੋ ਗਿਆ, ਸਾਰਾ ਸਮਾਨ ਕੋ ਬਚਿਆ ਹੀ ਨਹੀਂ ਸਾਡਾ ਜੀ। ਕੁੜੀ ਦਾ ਦਾਜ ਹੀ, ਕੁੜੀ ਦਾ ਦਾਜ ਹੀ, ਜਾਂ ਦ- ਦ- ਤ- ਪੱਖੇ ਹੀ ਦੋ, ਉਹ ਸਵਾਹ ਹੀ ਹੋ ਗਏ ਸਾਰੇ, ਨਵੇਂ ਹੀ ਪੱਖੇ ਸੀ।
ਕੱਪੜੇ ਸਾਡੇ ਪਾਉਣ ਵਾਲੇ ਸਾਡੇ, ਕੁਰਸੀਆਂ ਹੀ ਮੇਜ਼।
ਹਾਂ, ਲੀੜਾ ਕੱਪੜਾ ਸਮਾਨ ਸਾਰਾ ਸਾਰਾ। ਹਾਂਜੀ, ਮੰਗ ਇਹੀ ਇਹੋ ਹੀ ਕਹਿੰਦੇ ਆ ਜੀ, ਸਰਕਾਰ ਸਾਡੀ ਕੋ ਮਦਦ ਕ- ਕਰਦੇ, ਚਲੋ ਇਹੀ।
ਕੀ ਮ- ਕੀ ਮੰਗ ਕਰਦੇ?
ਹਾਂ।
ਹਾਂਜੀ।
ਛਿੰਦੀ।
ਤੇ ਕਿਸ ਤਰ੍ਹਾਂ ਲੱਗੀ ਅੱਗ?
ਮੈਂ ਉੱਥੇ ਬਾਹਰ ਬੈਠੀ ਆ ਤੇ ਉਹ, ਆ ਕਾਕਾ ਨਿੱਕਾ ਜਿਹਾ ਕਹਿੰਦਾ, ਨਾਨੀ ਮੈਨੂੰ ਚਾਹ ਬਣਾ ਦੇ, ਤੇ ਮੈਂ ਨਾ ਇਹ ਕਹਿੰਦਾ ਇੱਥੇ ਕੁਝ ਸਮਾਨ ਹੀ, ਕਹਿੰਦਾ ਨਾਨੀ ਮੈਂ ਕੋਠੇ ਤੇ ਰੱਖਵਾਂ, ਤੇ ਇਹ ਰੱਖਣ ਆਇਆ ਤੇ ਉਧਰੋਂ ਆਵਾਜ਼ ਉਹ ਵਹੁਟੀਆਂ ਸਾਡੀਆਂ ਆਵਾਜ਼ਾਂ ਮਾਰਦੀਆਂ, ਚੱਲ ਆ ਕਿੱਧਰ ਅੱਗ ਲੱਗੀ, ਕਿੱਧਰ ਅੱਗ ਲੱਗੀ, ਹਾਏ। ਮੈਂ ਕਿਹਾ ਹਾਏ ਆ ਮੇਰਾ ਤਾਂ ਮੁੰਡਾ ਉੱਤੇ ਆ। ਮੈਂ ਭੱਜੀ ਆਈ ਦਵਾ ਦਾ ਲੋਕਾਂ ਨੂੰ, ਮੈਂ ਭੱਜੀ ਫੇਰ ਥੱਲੇ ਗਈ, ਹਾਏ ਮੇਰੇ ਅੰਦਰ ਇਨਵਰਟਰ ਲੱਗਾ ਜੇ, ਮੇਰੇ ਬਚਾ ਲਓ, ਮੈਂ ਮੇਰੇ ਅੰਦਰ ਅੱਗ ਸਾਰੇ ਲੱਗ ਗਈ ਜੇ। ਮੈਂ ਲੋਕਾਂ ਨੂੰ ਦਵਾ ਦਵਾ ਆਵਾਜ਼ਾਂ ਮਾਰੀਆਂ, ਲੋਕੀ ਆਣ ਕੇ ਦਵਾ ਦਵਾ ਮੁੰਡਿਆਂ ਵਿਚਾਰਿਆਂ ਨੇ ਆਣ ਕੇ ਪਾਣੀ ਮਾਰ ਮਾਰ ਕੇ ਅ, ਅੱਗ ਬੁਝਾਈ, ਸਾਰੇ ਅੰਦਰ ਦੀਆਂ ਪੇਟੀਆਂ ਪੁੱਟੀਆਂ ਬਾਹਰ ਕੱਢੀਆਂ, ਸਾਰਾ ਬਿਸਤਰੇ ਸੜ ਗਏ, ਸਾਰੇ ਕੱਪੜੇ, ਸਾਰਾ ਕੁਛ ਤਬਾਹ ਹੋ ਗਿਆ ਭਾਜੀ।
ਕਿੰਨਾ ਕੁ ਸੀ ਸਮਾਨ?
ਸਮਾਨ।
ਆਣਾ ਬੜਾ ਹੀ ਆ, ਵੇਖੋ ਕੱਪੜੇ ਕੁਪੜੇ ਸਾਰੇ, ਦਾਜ ਵੀ ਸੀ ਸਾਰਾ।
ਕੁੜੀ ਦਾ ਦਾਜ।
ਸਾਡੇ ਆਹ ਬੱਚਿਆਂ ਦੇ ਕੱਪੜੇ ਹੀ ਨਵੇਂ ਲਿਆ ਲਿਆ ਕੇ ਸਾਰੇ ਮੈਂ ਤਹਿਵਾਂ ਲਾਈਆਂ ਸੀ, ਉਹ ਉੱਥੇ ਹੀ ਸਾਰੇ ਭੁੱਜ ਗਏ ਵਿੱਚ ਹੀ।
ਜਿਹੜਾ ਦਾਜ ਵਾਲੇ ਉਹ ਕਿਹਦਾ ਗੁੱਡੀ ਦਾ ਬਣਾਇਆ ਸੀ?
ਹਾਂਜੀ।
ਗੁੱਡੀ ਦਾ ਹੀ ਦਾਜ ਦੇ ਇੱਥੇ, ਹਾਂ, ਵਿਆਹ ਉਹ ਕੁੜੀ ਦਾ ਤਾਂ ਇੱਥੇ ਪਿਆ ਸੀ ਬਿਸਤਰੇ ਬੁਸਤਰੇ ਸਾਰੇ।
ਵਿਆਹ ਕਦੋਂ ਸੀ? ਕਦੋਂ ਸੀ ਵਿਆਹ?
ਨਹੀਂ, ਵਿਆਹ ਵੀ
ਵਿਆਹ ਤੋਂ ਬਾਅਦ ਚ ਤਾਂ ਕੱਪੜੇ ਪਏ ਕੁੜੀ ਦੇ ਇੱਥੇ, ਬਿਸਤਰੇ ਪਏ ਸੀ, ਭਰਾਏ ਸੀ ਤੇ ਉਹ ਵੇਖੋ ਸਾਰੇ ਭੇ ਉਹ ਸਾਰੇ ਸੜ ਗਏ ਜੀ।
ਅਹ ਕਿੰਨੇ ਕੁ ਪੈਸਿਆਂ ਦਾ ਲੱਗਦਾ ਤੁਹਾਨੂੰ ਵੀ ਇਹ ਨੁਕਸਾਨ ਹੋਇਆ?
ਸਾਡਾ ਦੋ ਦੋ ਤਿੰਨ ਲੱਖ ਦਾ ਹੋ ਹੀ ਗਿਆ ਜੀ।
ਨਹੀਂ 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 ਕਹਿੰਦੇ ਜ਼ਰੂਰ ਆ ਮਹਿੰਗਾ ਹੁਣ ਕੀਤਾ।
ਆ ਪੱਖੇ ਪੁੱਖੇ ਸਾਰਾ ਕੁਝ
ਕਿੰਨੇ ਪੱਖੇ, ਦੋ ਪੱਖੇ ਸਾਡੇ ਆ ਕੁੜੀ ਨੇ ਲਿਆਂਦਾ ਸੀ ਨਵਾਂ ਹਲੇ, ਉਹ ਵੀ ਸੜ ਗਿਆ, ਇੱਕ ਉਹ ਸਾਡਾ ਸੜ ਗਿਆ, ਦੋ ਪੱਖੇ ਸੜ ਗਏ ਜੇ।
ਬਿਸਤਰੇ, ਕੱਪੜੇ?
ਹਾਂ, ਕੱਪੜੇ ਕਿੰਨੇ ਆ, ਬਿਸਤਰੇ ਮੁੰਡੇ ਦੇ ਵਿੱਚ ਪਏ।
ਇਹ ਪੇਟੀ 'ਚ ਵੀ ਸੀ?
ਪੇਟੀ ਜੀ, ਪੈਂਟ ਕੋਟ ਹਲੇ ਥੋੜੇ ਦਿਨ ਮੁੰਡੇ ਨੇ ਲਿਆਂਦਾ, ਉਹ ਵੀ ਭੁੱਜ ਗਿਆ। ਜਵਾਈ ਦੇ ਕੱਪੜੇ ਸੀ ਬੈਗ ਭਰ ਭਰ ਰੱਖੇ, ਉਹ ਵੀ ਪਤਾ ਹੀ ਨਹੀਂ ਲੱਗਾ, ਸਾਰੇ ਅੱਗ ਲੱਗ ਗਈ, ਭੁੱਜ ਹੀ ਗਏ ਇੱਕਦਮ।
ਕੱਪੜੇ ਸਾਰੇ, ਪੇਟੀ ਵੀ ਸੜ ਗਈ।
ਸਮਾਨ।
ਪੇਟੀ ਵਿੱਚ ਹੀ ਬਾਹਰ ਰੱਖੇ ਬੜੇ ਕੱਪੜੇ ਤੇ ਤੋੜਿਆਂ 'ਚ ਪਾ ਪਾ ਕੇ ਰੱਖਿਆ। ਚਾਦ- ਦਰੀਆਂ ਦੁਰੀਆਂ ਸੀ, ਉਹ ਸਾਡੀਆਂ ਚਰਚ ਦੀਆਂ ਹੀ ਬਣਾਈਆਂ, ਉਹ ਵੀ ਭੁੱਜ ਭੱਜ ਗਏ ਸਾਰਾ ਕੁਛ ਹੀ।
Aone Punjabi TV ਲਈ ਗੁਰਦਾਸਪੁਰ ਤੋਂ ਆਪਣੀ ਖੁਸ਼ੀਪੁਰ ਦੀ ਰਿਪੋਰਟ।